ਜਿਵੇਂ ਫਿਲਮਾਂ ਦੇ ਵਿੱਚ ਲੈ ਲੱਭਾ ਮਾਰਦੇ ਹੁੰਦੇ ਨੇ ਆਪਦਾ ਵੀ ਅਸੀਂ ਐਂ ਕਰਦਾਂਗੇ ਹਰੀਆਂ ਪੱਗਾਂ ਵਾਲੇ ਨੂੰ ਭਜਾ ਦੋ ਫਲਾਨਾ ਕਰ ਦੋ ਮੇਰਾ ਖਿਆਲ ਆ ਉਹਦਾ ਫਿਲਮਾਂ ਦਾ ਤਜਰਬਾ ਤਾਂ ਹੋ ਸਕਦਾ ਹੈ ਉਹਦਾ ਸੰਘਰਸ਼ਾਂ ਦਾ ਤਜਰਬਾ ਨਹੀਂ ਹੋ ਸਕਦਾ ਫਿਲਮਾਂ ਦੇ ਵਿੱਚ ਤਾਂ 20-20 ਬੰਦੇ ਕੁੱਤੇ ਵੀ ਜਾ ਸਕਦੇ ਨੇ ਇੱਕ ਬੰਦਾ ਕੁੱਟ ਦਾਂਦਾ ਹੈਗਾ ਜਿਵੇਂ ਕੋਈ ਨਲਕਾ ਪੱਟ ਦਾਂਦਾ ਕੋਈ ਕੁਛ ਕਰ ਦਾਂਦਾ ਉਹ ਤਾਂ ਕੰਮ ਕਰ ਸਕਦਾ ਪਰ ਜਿਹੜੇ ਹਰੀਆਂ ਪੱਗਾਂ ਵਾਲੇ ਲੀਡਰ ਨੇ ਇਹਨਾਂ ਦਾ ਘੱਟੋ-ਘੱਟ ਮਤਲਬ 50 ਸਾਲ ਤੋਂ ਲੈ ਕੇ 40 ਸਾਲ ਤੋਂ ਘੱਟ ਕਿਸੇ ਦਾ ਤਜਰਬਾ ਨਹੀਂ ਕੋਈ ਇੱਕ ਮੰਗ ਨਹੀਂ ਮਨਾਈ ਦਰਜਨਾ ਮੰਗਾ ਸਰਕਾਰਾਂ ਤੋਂ ਮਰਾਈਆਂ ਚਾਹੇ ਸਥਾਨਕ ਸਰਕਾਰਾਂ ਹੋਣ ਚਾਹੇ ਸੈਂਟਰ ਦੀਆਂ ਹੋਣ ਲੰਮਾ ਸਮਾਂ ਮਤਲਬ ਲਗੜਿਆ ਜਿਹੜੇ ਕਿਸਾਨ ਵਿਰੋਧੀ ਲੋਕ ਨੇ ਇਹ ਜੀ ਐਲਪ ਮਾਰਦੇ ਨੇਗੇ ਇਹ ਅਧੋਲਣ ਵੇਲੇ ਵੀ ਵਿਰੋਧ ਚ ਬੋਲਦੇ ਰਹੇ ਇਹ ਅਧੋਲਣ ਚ ਗਏ ਕਿਸੇ ਵੀ ਸਟੇਜ ਤੇ ਬੋਲਦਾ ਸੀ ਇਹ ਸਾਡੇ ਕਿਸਾਨ ਲੀਡਰਾਂ ਤੇ ਕਿਸਾਨਾਂ ਤੇ ਵਿਰੋਧ ਹੀ ਬੋਲਦਾ ਸੀਗਾ ਉਲਟ ਹੀ ਬੋਲਦਾ ਸੀ ਸਾਡੀ ਉਹ ਤਾਂ ਮਜਬੂਰੀ ਸੀ ਕਿ ਜੇ ਨਾ ਜੱਥੇਬੰਦੀ ਹੁਣੀ ਹੁੰਨੀ ਆ ਤਾਂ ਕ੍ਰਿਸ਼ਟ ਕਰਦੇ ਆਂਗੇ ਤਾਂ ਗਲਤ ਕੰਮ ਹੋਊਗਾ ਤਾਂ ਅਸੀਂ ਉਦੋਂ ਚੁੱਪ ਰਹਿੰਦੇ ਸੀਗੇ ਮੈਂ ਕਹਿੰਦਾ ਚਲ ਆਪਦੀ ਜਥੇਬੰਦੀ ਬਣਾ ਲੇ ਪਤਾ ਲੱਗ ਜੂ ਜਥੇਬੰਦੀ ਐਂ ਨਹੀਂ ਬਣ ਜਾਂਦੀ ਮਤਲਬ ਜੋੜੇ ਕਸਾਉਣੇ ਪੈਂਦੇ ਨੇ ਜ਼ਿੰਦਗੀਆਂ ਉਮਰਾਂ ਲਾਉਣੀਆਂ ਪੈਂਦੀਆਂ ਕੋਈ ਪਹਿਲੇ ਨਹੀਂ ਕਿਸੇ ਨੂੰ ਪ੍ਰਧਾਨ ਬਣਾ ਦਿੰਦਾ ਪਹਿਲਾ ਪਿੰਡ ਦਾ ਆਗੂ ਬਣਦਾ ਫੇਰ ਉਹ ਮਤਲਬ 블ਾਕ ਦਾ ਆਗੂ ਬਣਦਾ ਫੇਰ ਜ਼ਿਲ੍ਹੇ ਦਾ ਆਗੂ ਬਣਦਾ ਫੇਰ ਕਿਤੇ ਸਟੇਟ 'ਚ ਮੈਂਬਰ ਬਣਦਾ ਫਿਰ ਇੱਕ ਬੰਦਾ ਸਟੇਟ ਦਾ ਪ੍ਰਧਾਨ ਨਹੀਂ ਬਣ ਸਕਦਾ ਅਸੀਂ ਤਾਂ ਦਰਜਨਾ ਮੰਗਾ ਮਨਾਈਆਂ ਇਹ ਮੈਨੂੰ ਦੱਸਦੇ ਦਿਖਾਦੇ ਵੀ ਇਹਨੇ ਇੱਕ ਵੀ ਕਿਸੇ ਕਿਸਾਨ ਦੀ ਜਾਂ ਮਜ਼ਦੂਰ ਦੀ ਕੋਈ ਮੰਗ ਮੰਨਾਈ ਹੋਵੇ ਆਵਾਜ਼ਾਂ ਸੰਘਰਸ਼ ਛੇੜ ਕੇ ਫਿਲਮਾਂ ਦੇ ਵਿੱਚ ਇੱਕ ਤਾਂ ਜ਼ਰੂਰ ਹੈ ਗਰੀਬ ਬੈਲੀ ਬਣ ਕੇ ਗਰੀਬ ਕਿਸਾਨਾਂ ਦੀ ਜ਼ਮੀਨਾਂ ਦੇ ਕਬਜ਼ਾ ਕਰਦਾ ਮੈਂ ਦੇਖਿਆ ਮੁੱਛਾਂ ਖੜੀਆਂ ਕਰਕੇ ਮਤਲਬ ਜਿਹੜੀ ਜਿਹੜਾ ਕੰਮ ਮੋਦੀ ਕਰ ਰਿਹਾ ਹੈ ਉਹੀ ਕੰਮ ਫਿਲਮਾਂ ਦੇ ਵਿੱਚ ਇਹ ਕਰਦਾ ਹੈ ਕਿ ਦਿਵਾਲੀ ਉਹੀ ਕੰਮ ਕਰਨਾ ਚਾਹੁੰਦਾ ਹੋਊਗਾ ਮੈਂ ਕਹਿੰਦਾ ਬਗ ਜੇ ਅਸੀਂ ਉਹਨੂੰ ਇਜਾਜ਼ਤ ਦਿੰਨੇ ਆ ਜਾ ਕੇ ਕਰੇ ਮੋਦੀ ਨਾਲ ਗੱਲ ਕਿਸਾਨਾਂ ਦੀਆਂ ਮੰਗਾਂ ਮੰਨਾਵੇ ਇਹ ਨਹੀਂ ਹੋ ਸਕਦਾ ਵੀ ਹਰੀਆਂ ਪੱਗਾਂ ਨੂੰ ਪਾਸੇ ਕਰ ਦੋ ਤੇ ਮੈਂ ਪ੍ਰਧਾਨ ਬਣ ਜਾਊਗਾ ਜਿਹੜੀ ਇਹਨੇ ਗੱਲ ਕਹੀ ਆ ਨਾ ਕੇਰਾ ਸਾਨੂੰ ਬਾਦਲ ਨੇ ਵੀ ਕਹੀ ਸੀ ਅਸੀਂ ਜੱਥੇ ਬੰਦੀਆਂ ਬਾਦਲ ਸਾਹਿਬ ਨੂੰ ਮਿਲਣ ਬਾਗੇ ਆ ਉਹ ਵੀ ਜੱਥੇ ਬੰਦੀ ਵਾਲੇ ਆਓ ਜੀ ਆਓ ਜੀ ਸਾਨੂੰ ਬੈਠਣ ਸਾਰ ਕਹਿੰਦਾ ਬੰਨਾ ਐ ਕਰੋ ਤੁਸੀਂ ਇੱਕ ਜੱਥੇ ਬੰਦੀ ਬਣਾ ਲਓ ਅਸੀਂ ਆਖਿਆ ਜੀ 10 ਜੱਥੇ ਬੰਦੀ ਅਸੀਂ ਇਕੱਠੇ ਹੋ ਗਏ ਇੱਕ ਬਣਾ ਕੀ ਆਏ ਹਾਂ ਜੇ ਇਕੱਠੇ ਹੋਇਆ ਕਹਿੰਦਾ ਐ ਨਹੀਂ ਮੈਨੂੰ ਪ੍ਰਧਾਨ ਬਣਾ ਲਓ ਸਮਝ ਲੈ ਅਸੀਂ ਆਖਿਆ ਜੰਗਾ ਜੀ ਮੁੱਖ ਮੰਤਰੀ ਤੋਂ ਅਸਤੀਫਾ ਦੇ ਦਿਓ ਫਿਰ ਅਸੀਂ ਤੁਹਾਨੂੰ ਪ੍ਰਧਾਨ ਬਣਾ ਲੈਂਦਾ ਕਦਾ ਫਿਰ ਕਿਸੇ ਨੇ ਸੱਸ ਸੱਸ ਦੀ ਗੱਲ ਨਹੀਂ ਮਨੋਣੀ ਤੇ ਜੇ ਜਗਰਾਤ ਨਹੀਂ ਖਾਨੂੰ ਮੈਂ ਪੁੱਛਦਾ ਹਰੀਆਂ ਪੱਗਾਂ ਬੰਨੇਗਾ ਨਾ ਫਿਰ ਫਿਲਮਾਂ ਨਹੀਂ ਬਣਾ ਸਕਦਾ ਫਿਰ ਵੱਡੇ ਮਤਲਬ ਬੰਬਈ ਦੇ ਵਿੱਚ ਵੱਡੇ ਬੰਗਲਿਆਂ ਦੇ ਵਿੱਚ ਨਹੀਂ ਰਹਿ ਸਕਦਾ ਫਿਰ ਚੰਡੀਗੜ੍ਹ ਵੱਡੇ ਬੰਗਲਿਆਂ ਦੇ ਵਿੱਚ ਨਹੀਂ ਰਹਿ ਸਕਦਾ ਤਾਂ ਤੇ ਫਿਰ ਚੰਗੇ ਮਤਲਬ ਮੁੱਖ ਮੰਤਰੀਆਂ ਦੇ ਖਾਣਿਆਂ ਤੇ ਨਹੀਂ ਜਾ ਸਕਦਾ ਫਿਰ ਤਾਂ ਮੈਦਾਨ 'ਚ ਰਹਿਣਾ ਪਊਗਾ ਖੇਤਾਂ 'ਚ ਰਹਿਣਾ ਪਊਗਾ ਗਲੀਆਂ ਦੇ ਵਿੱਚ ਰਹਿਣਾ ਪਊਗਾ ਗਰੀਬ ਖਾਨਾਂ ਦੇ ਘਰੇ ਰਹਿਣਾ ਪਊਗਾ ਉੱਥੇ ਜਾਣਾ ਪਊਗਾ ਇਹ ਸੌਖਾ ਕੰਮ ਨਹੀਂ ਹੈਗਾ ਬਹੁਤ ਮਾੜਾ ਸਾਡੇ ਤੇ ਇੱਕ ਵੱਡੀ ਆਫਤ ਡਿੱਗੀ ਆ ਕਿਸਾਨਾਂ ਤੇ ਸਾਡਾ ਨੌਜਵਾਨ ਸੀ ਜੁਗਿਆ ਅंदोलਨ ਸਾਡਾ ਚੱਲੀ ਜਾਂਦਾ ਹੈ ਸਰਕਾਰ ਉਹਨੂੰ ਕੋਈ ਧਨ ਪੱਤਰ ਨਹੀਂ ਦਾਰਹੀ ਮੰਗਾ ਨਹੀਂ ਮੰਨ ਰਹੀ ਸਾਡੇ ਤੇ ਐਡ ਐਡੀ ਮਾਰ ਪੈ ਰਹੀ ਹੈ ਇਹ ਸਾਡੇ ਤੇ ਉਹ ਛੱਡਦੇ ਨੇ ਹਰੀਆਂ ਪੱਗਾਂ ਵਾਲੇ ਨੂੰ ਪਾਸੇ ਕਰ ਦੋ ਅਸੀਂ ਸਾਰੇ ਹੀ ਹਰੀਆਂ ਪੱਗਾਂ ਵਾਲਿਆਂ ਸਰਾਸਰ ਮੈਂ ਇਸ ਗੱਲ ਦੀ ਉਹਦੀ ਨਖੇਦੀ ਕਰਦਾ ਇਹਦੀ ਗੱਲ ਨਹੀਂ ਕਰਨੀ ਚਾਹੀਦੀ